ਤਰ੍ਹਾਂ ਤਰ੍ਹਾਂ ਦੀਆਂ ਮਰਿਆਦਾ ਬਣਾ ਕੇ, ਤੂੰ ਚਮੜੇ ਦੀ ਬੈਲਟ ਲਾਈ ਆ, ਅੰਦਰ ਨਹੀਂ ਆ ਸਕਦਾ। ਤੇ ਜਿਹੜੀ ਆ ਢੋਲਕੀ ਵਜਾਉਣ ਡੇ, ਇਹ ਕਿਹੜੇ, ਇਹ ਕਾਹਦੀ ਬਣੀ ਹੈ ਜੀ? ਲੋਹੇ ਦੀ ਬਣੀ ਹੈ। ਪਰ ਪੁੱਛੂ ਕੌਣ ਆ? ਤੁਹਾਡੇ ਗੁਰੂ ਦੀ ਹਜ਼ੂਰੀ 'ਚ ਨਗਾਰਾ ਵੱਜ ਰਿਹਾ, ਉਹ ਨਗਾਰਾ ਕਾਹਦਾ ਬਣਿਆ? ਬੰਦਿਆਂ ਦੇ ਤੁਸੀਂ ਪਰਸ ਚੈੱਕ ਕਰੀ ਜਾਂਦੇ ਹੋ ਜੀ, ਤੂੰ ਚਮੜੇ ਦਾ ਪਰਸ ਲੈ ਕੇ ਆਈ ਜਾਣਾ, ਜੇ ਪੂਰਾ ਸਰੀਰ ਚੰਮ ਦਾ ਲੈ ਕੇ ਮਹਾਰਾਜ ਦੀ ਹਜ਼ੂਰੀ 'ਚ ਬਹਿ ਜਾਂਦੇ ਹੋ। ਤਬਲੇ ਦੇ ਨਾਲ ਤਬਲਾ ਵੱਜਦਾ ਨਾ ਹੱਥ ਦੇ ਉੱਤੇ, ਤੇ ਉਸੇ ਹੱਥ ਨਾਲ ਬਾਣੀ ਦੀ ਪੋਥੀ ਵੀ ਫੜੀ ਜਾਂਦੇ ਹੋ। ਉਹ ਬੋਲੋ ਪਿਆਰੇ ਗੁਰੂ ਦਿਓ, ਸਿੱਖੀ ਇੰਨੀ ਸੌਖੀ ਸੀ, ਇਹਨੂੰ ਬਣਾ ਤਾ ਔਖਾ। ਪਤਾ ਕਿਉਂ? ਅਗਲੇ ਔਖਾ ਬਣਾਉਣਗੇ ਤਾਂ ਹੀ, ਤੇ ਜੇ ਸੌਖਾ ਬਣਾ ਤਾ ਫਿਰ ਤਾਂ ਸਾਰਿਆਂ ਕਮਾ ਲੈਣੀ ਸੀ। ਉਹਨਾਂ ਡਰ ਵੀ ਤੇ ਪਾਉਣਾ ਸੀ ਨਾ। ਹੁਣ ਜਿਹੜਾ ਬੰਦੇ ਨੂੰ ਇਹ ਪੁੱਛਿਆ ਜਾਂਦਾ ਕਿ ਤੂੰ ਭਾਈ, ਕਈ ਕਹਿੰਦੇ ਜੀ ਸਾਨੂੰ ਉੱਥੇ ਕਹਿੰਦੇ ਜੀ ਪਰਸ ਨਹੀਂ ਲੈ ਕੇ ਜਾ ਸਕਦੇ, ਤੁਸੀਂ ਬੈਲਟ ਨਹੀਂ ਅੰਦਰ ਲਾ ਕੇ ਜਾ ਸਕਦੇ। ਕਿਉਂ ਜੀ? ਬੈਲਟ ਚਮੜੇ ਦੀ ਆ। ਤੇ ਜੇ ਅਗਲਾ ਇਹ ਪੁੱਛੇ, ਇੱਥੇ ਚੰਮ ਲਾਉਣ ਵਾਲੇ ਮਹਾਂਪੁਰਸ਼ ਭਗਤ ਰਵਿਦਾਸ ਜੀ ਗੁਰੂ ਗ੍ਰੰਥ ਸਾਹਿਬ 'ਚ ਬੈਠੇ ਆ। ਉਹ ਬੋਲੋ ਪਿਆਰੇ ਗੁਰੂ ਦਿਓ, ਇੱਥੇ ਰਵਿਦਾਸ ਢੁਵੰਤਾ, ਉਹ ਸ਼ੁਕਰ ਕਰੋ ਵੀ ਆਹ ਅੱਜ ਵਾਲੇ ਹੈ ਨਹੀਂ ਸੀ, ਨਹੀਂ ਤਾਂ ਨਾ ਗੁਰੂ ਅਰਜਨ ਸਾਹਿਬ ਦੇ ਕੋਲ ਜਾ ਕੇ ਕਹਿ ਦੇਣਾ ਸੀ। ਇਹ ਸ਼ੁਕਰ ਕਰੋ, ਸੱਚੀ ਗੱਲ ਆ। ਮੈਂ ਤਾਂ ਕਦੀ ਕਦੀ ਸੋਚਦਾ, ਜਦੋਂ ਮੈਂ ਬਾਣੀ ਭਗਤ ਮਹਾਂਪੁਰਸ਼ ਰਵਿਦਾਸ ਜੀ ਦੇ ਭਗਤ ਦੀ ਬਾਣੀ ਪੜ੍ਹਦਾ ਨਾ, ਮੇਰੇ ਮਨ 'ਚ ਆਉਂਦੀ ਆ ਵੀ ਬਹੁਤ ਚੰਗੇ ਸਮੇਂ 'ਚ ਤੁਸੀਂ ਸੀ। ਅੱਜ ਵਰਗੇ ਹੁੰਦੇ ਨਾ, ਜਾ ਕੇ ਗੁਰੂ ਅਰਜਨ ਸਾਹਿਬ ਦੇ ਲਾਗੇ ਕਹਿਣਾ ਸੀ ਵੀ ਇਹ ਇਹ ਬਾਣੀ ਲਿਖਣ ਲੱਗਿਆ ਚਮੜੇ ਦੇ ਹੱਥ ਲੱਗੇ ਹੋਣੇ ਇਹਨਾਂ ਦੇ। ਜਿਹੜੇ ਚੰਗੇ ਭਲੇ ਬੰਦਿਆਂ ਦੇ ਹੱਥ ਦੀ ਰੋਟੀ ਨਹੀਂ ਖਾਂਦੇ ਨਾ, ਬਾਣੀ ਕਿਸੋਂ ਦਰਜ ਕਰਨ ਦੇਣੀ ਸੀ। ਸ਼ੁਕਰ ਕਰੋ ਤੁਸੀਂ, ਸ਼ੁਕਰ ਕਰੋ ਕਿ ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਬੈਠੇ ਹੋ ਮਹਾਂਪੁਰਸ਼ ਸਾਡੇ ਵਾਸਤੇ। ਇਸ ਕਰਕੇ ਮੈਂ ਬੇਨਤੀ ਕਰਦਾ, ਸਾਡੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਬਾਣੀ ਪੜ੍ਹੋ। ਸਿੱਖੀ ਇੰਨੀ ਸੌਖੀ ਆ, ਇਹਨੂੰ ਇਹਨੂੰ ਬਹੁਤ ਹਊਆ ਬਣਾ ਕੇ ਪੇਸ਼ ਕੀਤਾ ਗਿਆ, ਇੰਨੀ ਸੌਖੀ। ਤੇ ਤੁਹਾਨੂੰ ਸਿੱਧਾ ਕਹਿਤਾ, ਅੰਜਨ ਮਾਹੇ ਰਹਿਣਾ ਰਹਿਣਾ ਸੰਸਾਰ 'ਚ ਵਾ, ਪਰ ਸੁਰਤ ਨਿਰੰਜਨ ਨਾਲ ਜੋੜ ਕੇ ਰੱਖਣੀ ਆ। ਅੰਜਨ ਮਾਹੇ ਨਿਰੰਜਨ ਰਹੀ ਆ, ਸਾਰੇ ਬੋਲੋ ਅੰਜਨ ਮਾਹੇ ਜੋਗ ਜੁਗਤ ਐਵ ਪਾਈਐ, ਗੱਲੀ ਜੋਗ ਨਾ ਹੋਈ। ਸਾਰੇ ਬੋਲੋ ਗੱਲੀ, ਗੱਲਾਂ ਨਾਲ ਨਹੀਂ ਜੋਗੀ ਬਣਿਆ ਜਾਣਾ। ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਇੱਕ ਦ੍ਰਿਸ਼ਟੀ ਨਾਲ ਬਰਾਬਰ ਸਮਝਿਓ, ਉਹ 'ਚ ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਅੱਜ ਤੋਂ ਪੱਚੀ ਕੁ ਸਾਲ ਤੀਹ ਸਾਲ ਪਹਿਲਾਂ, ਹੁਣ ਫਰਕ ਪੈ ਗਿਆ ਉੱਦਾਂ, ਜਿਹੜਾ ਆਪਣੇ ਖੇਤਾਂ 'ਚ ਸਾਡਾ ਭਰਾ ਕੰਮ ਕਰਦਾ, ਮੈਂ ਤੇ ਭਰਾ ਹੀ ਕਹਿੰਦਾ, ਹੈਗੇ ਤੇ ਸਾਡੇ ਭਰਾ ਨੇ, ਜਿਹੜੇ ਜਿਹੜੇ ਮਜ਼ਦੂਰ ਭਰਾ ਜਿਹੜੇ ਸਾਡੇ ਖੇ- ਜ਼ਿਮੀਂਦਾਰਾਂ ਨਾਲ ਰਲੇ ਹੁੰਦੇ ਆ, ਉਹ ਮਹੀਨੇ ਦੇ ਸਾਲ ਦੇ ਪੈਸੇ ਲੈਂਦੇ ਆ, ਖੇਤਾਂ 'ਚ ਕੰਮ ਵੀ ਕਰਦੇ ਆ, ਮੱਝਾਂ ਨੂੰ ਪੱਠੇ ਵੀ ਪਾਉਂਦੇ ਆ। ਅੱਜ ਤੋਂ ਕੁਝ ਸਮਾਂ ਪਹਿਲਾਂ ਦੀ ਮੈਂ ਗੱਲ ਦੱਸ ਰਿਹਾ, ਪਤਾ ਸਾਰਿਆਂ ਨੂੰ। ਉਹ ਘਰੋਂ ਭਾਂਡੇ ਆਪਣੇ ਲੈ ਕੇ ਆਉਂਦੇ ਸੀ ਤੇ ਉਹਨਾਂ ਦੇ ਭਾਂਡੇ ਉਹ ਉੱਥੇ ਮਾਈ ਨੇ ਪਰੇ ਰਖਾ ਦੇਣੇ, ਉੱਥੇ ਹੀ ਉਹਨਾਂ ਦੀ ਰੋਟੀ ਪਾ ਦੇਣੀ, ਉੱਥੇ ਹੀ ਉਹਨਾਂ ਨੇ ਭਾਂਡੇ ਆਪਣੇ ਘਰ ਨੂੰ ਲੈ ਜਾਣੇ। ਉਹਨਾਂ ਨੂੰ ਉਹ ਇੱਕ ਏਰੀਆ ਹੁੰਦਾ ਸੀ ਜਿੱਥੋਂ ਅੱਗੇ ਆਉਣ ਦਾ ਮੌਕਾ ਨਹੀਂ ਸੀ ਦਿੱਤਾ ਜਾਂਦਾ।
ਫਿਰ ਹੌਲੀ ਹੌਲੀ ਸਮਾਂ ਐਡਵਾਂਸ ਹੋਇਆ, ਅੱਜ ਫਰਕ ਪੈ ਗਿਆ। ਅੱਜ ਜ਼ਿਮੀਂਦਾਰ ਆਪਣੇ ਖੇਤਾਂ 'ਚ ਕੰਮ ਕਰਨ ਵਾਲੇ ਨਾਲ ਬਹਿ ਕੇ ਰੋਟੀ ਖਾ ਰਿਹਾ, ਫਰਕ ਪੈ ਗਿਆ, ਪਰ ਅਜੇ ਵੀ ਅਜੇ ਵੀ ਓਨਾ ਫਰਕ ਨਹੀਂ ਪਿਆ। ਅੱਛਾ, ਘਿਰਨਾ ਕੀ ਕਰਨੀ ਹੈ? ਇਹ ਇਹ ਸਾਡੇ ਵਾਂਗੂ ਉੱਚੀ ਜਾਤ ਦਾ ਨਹੀਂ ਹੈਗਾ। ਅੱਛਾ, ਉਹਦੀਆਂ ਚੋਈਆਂ ਮੱਝਾਂ ਦਾ ਦੁੱਧ ਸਾਰਾ ਟੱਬਰ ਪੀ ਜਾਂਦਾ। ਅੱਛਾ, ਉਹਦੀਆਂ ਚੋਈਆਂ ਮੱਝਾਂ ਦਾ ਦੁੱਧ ਉਹ ਵੀ ਪੀ ਜਾਂਦਾ ਵਾ ਜਿਹੜਾ ਆਂਦਾ ਵਾ ਮੈਂ ਕਿਸੇ ਹੋਰ ਦੇ ਹੱਥ ਦਾ ਖਾਣਾ ਨਹੀਂ। ਇੱਦਾਂ ਦੇ ਵੀ ਹੈਗੇ ਕਈ ਜਿਹੜੇ ਕਹਿੰਦੇ ਮੈਂ ਕਿਸੇ ਹੋਰ ਦੇ ਹੱਥ ਦਾ, ਪਰ ਇਹ ਨਾਲ ਕਹਿ ਦਿੰਦਾ ਵਾ ਕਿ ਸਮੁੰਦਰ ਛਕ ਲੂੰਗਾ ਮੈਂ, ਦੁੱਧ ਪੀ ਲੂੰਗਾ। ਤੇ ਭਗਤ ਜਦੋਂ ਅਸੀਂ ਮਹਾਂਪੁਰਸ਼ਾਂ ਦੀ ਬਾਣੀ ਪੜ੍ਹਦੇ ਨਾ, ਭਗਤ ਰਵਿਦਾਸ ਜੀ, ਉਹ ਕਹਿੰਦੇ ਦੂਧ ਤਾਂ ਬਸ਼ਰ ਹੈ ਥਣੋਂ ਬਿਟਾਰਿਓ। ਤੁਸੀਂ ਸਾਰੇ ਕਿਸਾਨੀ ਕਿੱਤੇ ਨਾਲ ਸੰਬੰਧ ਰੱਖ ਕੇ ਬੈਠੇ ਜੇ। ਜਦੋਂ ਆਪਾਂ ਮੱਝ ਗਾਂ ਨੂੰ ਚੋਨੇ ਆ, ਜਦੋਂ ਆਪਾਂ ਉਹਦੇ ਥਣਾਂ ਨੂੰ ਧੋਨੇ ਆ, ਕੱਲਾ ਕੱਟੀ ਵੱਛੀ ਛੱਡਦੇ ਜੋ ਵੀ ਆ, ਤੇ ਜਦੋਂ ਆਪਾਂ ਉਹਦੇ ਥਣਾਂ ਨੂੰ ਧੋਨੇ ਆ ਕਿੰਨਾ ਕੁ ਪਾਣੀ ਲੈ ਕੇ ਜਾਂਦੇ ਭਲਾ? ਮੱਝਾਂ ਚੋਣ ਵਾਲੇ ਵਿੱਚੇ ਬੈਠੇ ਹੋਣੇ ਆ, ਕਿੰਨਾ ਕੁ ਜੀ? ਪਾਈਆ, ਅੱਧਾ ਲੀਟਰ, ਲੀਟਰ ਲਾ ਲਓ। ਚਲੋ ਮੈਂ ਤੁਹਾਡੇ ਪਾਈਆ ਨੂੰ ਪੌਣਾ ਕਿਲੋ ਹੋਰ ਵਧਾ ਦੇਣਾ। ਵੀ ਕਈਆਂ ਕਹਿਣਾ ਜੀ ਪਾਣੀ ਵੱਧ ਖੜਦੇ ਸਰਵਿਸ ਉਹਨੇ ਪੌਣਾ ਵੀ ਪਾਈਆ ਕਹਿ ਤਾ, ਇਹ ਤੁਸੀਂ ਪਾਈਆ ਕਹਿੰਦੇ, ਮੈਂ ਕਿਲੋ ਕਰ ਦੇਣਾ। ਚਲੋ ਚਲੋ ਤੁਸੀਂ ਇੱਕ ਕਿਲੋ ਪਾਣੀ ਖੜਦੇ ਜੇ, ਵੱਛੇ ਵੱਛੀ ਨੇ ਕੱਟੇ ਕੱਟੀ ਨੇ ਮਾੜਾ ਥਣ ਨੂੰ ਮੂੰਹ ਲਾਇਆ, ਤੁਸੀਂ ਥਣ ਧੋਤੇ? ਸਾਬਣ ਨਾਲ ਧੋਤੇ ਕਿਸੇ ਨੇ ਥਣ, ਸ਼ੈਂਪੂ ਨਾਲ, ਜਾਂ ਕੱਟੇ ਵੱਛੇ ਨੂੰ ਬਰਸ਼ ਕਰਾਇਆ ਹੋਵੇ ਵੀ ਸਾਡਾ ਪ੍ਰਾਹੁਣਾ ਆਉਣ ਵਾਲਾ, ਵੀ ਤੇਰੇ ਵਾਸਤੇ ਮਿਸਵਾਕ ਲੈ ਕੇ ਆਈਏ, ਤੇਰੇ ਤੇ ਕਲੋਜ਼ ਅਪ ਲੈ ਕੇ ਆਈਏ। ਵੇਖੋ ਮੇਰੀਆਂ ਗੱਲਾਂ ਇੱਕ ਵਾਰੀ ਪ੍ਰੋਬਲਮ ਤਾਂ ਬੰਦਿਆਂ ਨੂੰ ਦਿੰਦੀਆਂ ਵਾ, ਪਰ ਤਗੜੇ ਜੇ ਤੁਸੀਂ ਹਰ ਸਾਲ ਬੁਲਾਈ ਜਾਂਦੇ ਜੇ, ਬਹੁਤੇ ਤਗੜੇ, ਸੱਚੀ ਗੱਲ ਜੀ। ਮਾਲਾ ਕਲੇ ਵਾਲਾ ਤੇ ਆ ਲੰਡੇ ਪਿੰਡ ਵਾਲੇ ਜਿਹੜੇ ਆ, ਸੱਚੀ ਗੱਲ ਸਿਰ ਝੁਕਦਾ, ਤੁਸੀਂ ਫੇਰ ਵੀ ਬੁਲਾਈ ਜਾਂਦੇ ਜੇ। ਮੇਰੇ ਕੋਲ ਕਿ ਮੇਰੇ ਕੋਲ ਲੰਬੀਆਂ ਪੋਚੀਆਂ ਗੱਲਾਂ ਮੈਨੂੰ ਆਉਂਦੀਆਂ ਨੇ। ਕਈ ਕਹਿਣਗੇ ਭਾਈ ਸਾਹਿਬ ਗਲਤ ਬੋਲਦੇ ਨੇ, ਮੈਂ ਕਿਹਾ ਗੱਲਾਂ ਦਾ ਜਵਾਬ ਦੇ ਦਿਓ, ਗਲਤ ਨਹੀਂ, ਗੁਰਮਤਿ ਦੀ ਗੱਲ ਕਰਦੇ ਅਸੀਂ। ਅੱਛਾ, ਕਈ ਵਾਰੀ ਸਾਡਾ ਵੀ ਕਹਿ ਤੁਹਾਡਾ ਵਿਰੋਧ ਹੁੰਦਾ, ਮੈਂ ਵਿਰੋਧ ਅੱਜ ਬੰਦ ਕਰਾ ਸਕਦਾ, ਕਿਤੇ ਵਿਰੋਧ ਨਹੀਂ ਹੋਊਗਾ, ਬਸ ਸੂਈ ਇੱਧਰੋਂ ਚੁੱਕ ਕੇ ਇੱਧਰ ਲਾਉਣੀ ਆ, ਫਿਰ ਤੁਸੀਂ ਵਿਰੋਧ ਕਰਿਆ ਕਰਨਾ ਸਾਡਾ। ਆ ਜਿਹੜੇ ਤੁਸੀਂ ਬੈਠੇ ਫਿਰ ਇੰਨਾ ਕੁ ਕਰਨਾ, ਯਾਰ ਉਮੀਦ ਨਹੀਂ ਸੀ ਭਾਈ ਸਾਹਿਬ ਇੰਨੀ ਮਨਮਤ ਸੁਣਾਉਣਗੇ। ਉਹ ਦੋ ਚਾਰ ਸਾਲ ਕੰਢੇ ਲੂਹੋਗੇ ਤੁਸੀਂ, ਇਹ ਤੋਂ ਵੱਧ ਕੁਝ ਨਹੀਂ ਕਰ ਸਕਦੇ, ਪਰ ਨਜ਼ਾਰੇ ਬੜੇ ਉੱਧਰ ਵੀ ਆਉਣੇ ਮੁੜ ਕੇ, ਅੱਗੇ ਪਿੱਛੇ ਫੁੱਲ ਸੁੱਟੀ ਜਾਣੇ ਉਹਨਾਂ ਨੇ, ਉਹੀ ਹੀ ਪੈਰ ਧੋਈ ਜਾ ਕੇ ਇੱਦਾਂ ਹੀ ਹੋ ਰਿਹਾ ਅੱਜ। ਪਖੰਡੀਆਂ ਤੇ ਫੁੱਲ ਸੁੱਟੀ ਜਾਂਦੇ ਆ, ਅੱਗੇ ਪਿੱਛੇ ਗੜਵੇ ਲੈ ਕੇ ਭੱਜੀ ਜਾਂਦੇ ਆ, ਨੰਦ ਬੱਧੇ ਪਏ ਆ, ਇੱਦਾਂ ਬੈਠੇ ਆ, ਨਾ ਰੋਕਦੇ ਹੀ ਆ ਵੀ ਸਾਡੇ ਉੱਤੇ ਫੁੱਲ ਨਾ ਸੁੱਟੋ। ਜਿਵੇਂ ਸੰਡੇ ਉੱਤੇ ਗਿਟਾਰ ਬੈਠੀ ਹੋਵੇ ਨਾ, ਸੰਡਾ ਮਖਤ ਮਸਤ ਹੋ ਜਾਂਦਾ, ਇੱਦਾਂ ਮਸਤ ਜਿਹੇ ਹੋ ਜਾਂਦੇ ਅੱਗੇ ਬਹਿ ਕੇ, ਸੁੱਟੀ ਜਾਓ ਫੁੱਲ ਜੀ। ਵੀ ਹੱਦ ਹੋ ਗਈ। ਤੁਹਾਨੂੰ ਜੀਵਨ ਜਾਚ ਜਿਹੜੀ ਜਿਹੜਾ ਰਿਸਪੈਕਟ, ਜਿਹੜੀ ਜਿਹੜੀ ਇੱਜ਼ਤ ਗੁਰੂ ਨੂੰ ਦੇਣੀ ਚਾਹੀਦੀ ਸੀ, ਉਹ ਰਿਸਪੈਕਟ ਅੱਜ ਬੰਦੇ ਲੈ ਕੇ ਬੈਠੇ ਹੋਏ ਨੇ। ਆਪਣੇ ਪਰਿਵਾਰ ਭੁੱਲ ਗਏ, ਆਪਣਾ ਸਮਾਜ ਭੁੱਲ ਗਿਆ, ਸਾਨੂੰ ਦੁਨੀਆ 'ਚ ਰਹਿਣ ਸਹਿਣ ਭੁੱਲ ਗਿਆ। ਕੱਢੋ ਆਪਣੇ ਸਮਾਜ ਵਿੱਚੋਂ ਇਹ ਗੰਦਗੀ ਤੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਘਰ ਘਰ ਪਹੁੰਚਾ ਦਿਓ। ਦੱਸੋ ਉਹਨਾਂ ਨੂੰ ਕਿ ਭਗਤ ਰਵਿਦਾਸ ਵਰਗੇ ਮਹਾਂਪੁਰਖਾਂ ਨੇ ਡੰਕੇ ਦੀ ਚੋਟ ਤੇ ਕਿਹਾ, ਜੇ ਤੇ ਦੁੱਧ ਨਾਲ ਹੀ ਪੂਜਾ ਹੋ ਸਕਦੀ ਆ, ਦੁੱਧ ਤਾਂ ਵੱਛੇ ਨੇ ਥਣ ਤੋਂ ਹੀ ਜੂਠਾ ਕਰਨਾ, ਦੂਧ ਤਾਂ ਬਸ਼ਰੈ ਥਣੋਂ ਬਿਟਾਰਿਓ, ਉਹਦੇ ਥਣ ਤੋਂ ਹੀ ਜੂਠਾ ਕਰਤਾ। ਤੇ ਕੱਲਾ ਪੂਜਾ ਵਾਸਤੇ ਨਹੀਂ। ਜਿਹੜੇ ਵੀ ਲੋਕ ਕਹਿੰਦੇ ਜੀ ਸਾਡੇ ਬਾਬਾ ਜੀ ਸਮੁੰਦਰ ਛਕ ਲੈਂਦੇ, ਵੈਸੇ ਹੋਰ ਕਿਸੇ ਦੇ ਹੱਥ ਦਾ ਛਕਦੇ ਨਹੀਂ ਹੈਗੇ, ਤੇ ਸਮੁੰਦਰ ਤੇ ਫਿਰ ਪਹਿਲਾਂ ਹੀ ਝੂਠਾ ਹੋ ਗਿਆ। ਉਹ ਤਾਂ ਜਿਹੜੀ ਮੱਝ ਗਾਂ ਨੇ ਪੱਠੇ ਖਾਧੇ ਆ, ਕਿੱਥੋਂ ਆਏ ਆ, ਕਿੱਥੋਂ ਉਹਨੇ ਪਾਣੀ ਪੀਤਾ ਵਾ, ਪੱਠੇ ਪਾਉਣ ਵਾਲਾ ਕੌਣ ਸੀ, ਉਹਨੂੰ ਕਿੱਦਾਂ ਉਹਨੂੰ ਨਵਾਇਆ ਗਿਆ, ਕਿੱਦਾਂ ਉਹਨੂੰ ਧਵਾਇਆ ਗਿਆ। ਪਰ ਉਹ ਸਰ ਅੱਛਾ, ਕਈ ਵਾਰੀ ਮੱਝ ਗਾਂ ਚੋਂਦਿਆਂ ਚੋਂਦਿਆਂ ਪੂਛ ਵੀ ਮਾਰ ਜਾਂਦੀ ਆ, ਉੱਤੋਂ ਸੁੱਕਾ ਜਿਹਾ ਗੋਹਾ ਲੱਥ ਕੇ ਵਿੱਚ ਜਾ ਡਿੱਗਦਾ। ਕਈ ਵਾਰੀ ਮੱਝ ਗਾਂ ਪਿਸ਼ਾਬ ਵੀ ਕਰ ਜਾਂਦੀ ਹੈ, ਦੋ ਚਾਰ ਛਿੱਟੇ ਗਊਮੂਤਰ ਦੇ ਵਿੱਚ ਪੈ ਜਾਂਦੇ ਆ। ਜਦੋਂ ਸਾਰਾ ਪਿੰਡ ਦਾ ਦੁੱਧ ਇਕੱਠਾ ਹੋ ਕੇ ਕਿਸੇ ਡੇਅਰੀ ਫਾਰਮ ਤੇ ਜਾਂਦਾ ਵਾ, ਡੇਅਰੀ ਵਾਲੇ ਕੋ ਉਹਨੇ ਛਾਨਣੀ ਰੱਖੀ ਹੁੰਦੀ ਨਾ ਪੌਣੀ, ਤੇ ਜਦੋਂ ਸਾਰੇ ਪਿੰਡ ਦਾ ਦੁੱਧ ਪੁਣ ਕੇ ਪਰਾਂ ਕਰ ਦੇਣਾ, ਕਿਲੋ ਗੋਹਾ ਤੇ ਨਿਕਲ ਹੀ ਆਉਂਦਾ ਵਿੱਚੋਂ। ਦੱਸ ਦਿਓ ਜੇ ਗਲਤ ਆ ਤੇ, ਕਿਉਂਕਿ ਮੈਂ ਕਿਹੜਾ ਕਿਤੇ ਵੱਖਰੀ ਦੁਨੀਆ 'ਚ ਰਹਿੰਦਾ, ਮੈਂ ਵੀ ਤਾਂ ਇੱਥੇ ਹੀ ਡੇਅਰੀ ਦੁੱਧ ਲੈ ਕੇ ਜਾਂਦੇ ਰਹੇ ਹਾਂ, ਸਾਰਾ ਪਤਾ ਵਾ ਵੀ ਇੱਦਾਂ ਹੁੰਦਾ ਵਾ। ਉਹਨਾਂ ਐਡੀ ਵੱਡੀ ਪੌਣੀ ਰੱਖੀ ਹੁੰਦੀ ਆ ਛਾਨਣੀ, ਉਹ 'ਚ ਗੋਹਾ ਇਕੱਠਾ ਹੋ ਜਾਂਦਾ, ਹੁਣ ਛਿੱਕੜ ਪੈ ਜਾਂਦਾ ਵਿੱਚ ਉੱਥੇ, ਕੀ ਕਰੇ ਅਗਲਾ ਬੰਦਾ ਬਈ, ਕਿੰਨਾ ਕੁ ਧੋਲੇ ਬੰਦਾ। ਤੇ ਪਰ ਫੇਰ ਵੀ ਕਹੀ ਜਾਣਗੇ ਜੀ ਦੁੱਧ ਸੱਚਾ ਜੀ, ਦੁੱਧ ਸਮੁੰਦਰ ਵਾ, ਇਸ ਕਰਕੇ ਅਸੀਂ ਪੀ ਲੈਣਾ, ਬੰਦਿਆਂ ਦੇ ਹੱਥ ਦਾ ਛਕਣਾ ਕੁਝ ਨਹੀਂ ਹੈ। ਇਹ ਸਿੱਖੀ ਨਹੀਂ ਹੈਗੀ। ਸਿੱਖੀ ਜੀਵਨ ਜਾਚ ਸੀ, ਪਖੰਡ ਕਰੀ ਜਾਣਾ, ਲੋਕਾਂ ਦਾ ਹੱਕ ਮਾਰੀ ਜਾਣਾ। ਗੁਰੂ ਸਾਹਿਬ ਜੀ ਨੇ ਸਹੀ ਵਿਚਾਰਧਾਰਾ ਬਖਸ਼ਿਸ਼ ਕੀਤੀ ਸੀ। ਤੋ ਪਾਤਸ਼ਾਹ ਕਹਿੰਦੇ ਗਲਨੀ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ, ਇੱਕ ਦ੍ਰਿਸ਼ਟੀ ਸਾਰਿਆਂ ਨੂੰ ਬਰਾਬਰ, ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਸੁਣਿਓਗੇ, ਜੋਗ ਨਾ ਬਾਹਰ, ਬਾਹਰ ਜਾਇਆ ਰੱਬ ਦਾ ਮਿਲਾਪ ਨਹੀਂ ਹੈਗਾ ਵੀ ਕੋਈ ਬੰਦਾ ਘੁੰਮੀ ਜਾਵੇ ਬਾਹਰ। ਮੜੀ ਮਸਾਣੀ, ਕੋਈ ਮੜੀਆਂ ਮਸਾਣਾ ਤੇ ਚਲਾ ਜਾਵੇ। ਜੋਗ ਨਾ ਤਾੜੀ ਲਾਈਐ, ਤਾੜੀ ਕਹਿੰਦੇ ਸਮਾਧੀ ਨੂੰ। ਜੋਗ ਨਾ ਦੇਸ ਦਸੰਤਰ ਭਵਿਐ, ਦੇਸ ਦਸੰਤਰ ਭਾਉਣ ਨਾਲ ਵੀ। ਜੋਗ ਨਾ ਤੀਰਥ ਨਹਾਈਐ, ਤੀਰਥਾਂ ਉੱਤੇ ਨਹਾ ਕੇ ਵੀ ਰੱਬ ਦਾ ਮਿਲਾਪ ਨਹੀਂ ਹੋਣਾ। ਮੈਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਭਾਈ ਗੁਰਦਾਸ ਜੀ ਨੇ ਕਿਹਾ, ਮਿਲੇ ਜੇ ਤੀਰਥ ਨਹਾਤਿਆਂ ਡੱਡਾਂ ਜਲਵਾਸੀ। ਜੇ ਤੀਰਥਾਂ ਤੇ ਨਹਾਉਣ ਨਾ ਮਿਲ ਜੇ, ਸਭ ਤੋਂ ਪਹਿਲਾਂ ਡੱਡੂਆਂ ਨੂੰ ਮਿਲ ਜੇ, ਆਪਾਂ ਤਾਂ ਚੁੱਭੀ ਮਾਰ ਕੇ ਬਾਹਰ ਆ ਜਾਣੇ, ਡੱਡੂ ਰਹਿੰਦੇ ਪਾਣੀ 'ਚ। ਤੇ ਜੇ ਜੜਾਵਾਂ ਵਧਾਇਆ ਰੱਬ ਮਿਲਦਾ ਹੋਵੇ ਨਾ, ਜੜਾਵਾਂ ਵਧਾਇਆ, ਤੇ ਭਾਈ ਗੁਰਦਾਸ ਜੀ ਪਤਾ ਕਹਿੰਦੇ ਕਿਹਨੂੰ ਮਿਲੇ ਸਭ ਤੋਂ ਪਹਿਲਾਂ? ਵਾਲ ਵਧਾਇਆ ਪਾਈਐ ਬਟ ਜਟਾਂ ਪਲਾਸੀ। ਬਟ ਕਹਿੰਦੇ ਬੋਹੜ ਨੂੰ, ਕਹਿੰਦੇ ਬੋਹੜ ਦੀਆਂ ਤੇ ਜੜਾਵਾਂ ਬੜੀਆਂ ਲੰਮੀਆਂ। ਬੋਲੋ ਸਾਰੇ ਜੀ, ਬੋਹੜ ਦੀਆਂ ਤੇ ਜੜਾਵਾਂ ਬੜੀਆਂ ਲੰਮੀਆਂ। ਤੇ ਅੱਜ ਤੁਸੀਂ ਵੇਖਿਆ ਪੁਰਾਣੇ ਆਮ ਹੀ ਬੱਚਿਆਂ ਦੇ ਜੜਾਵਾਂ ਹੁੰਦੀਆਂ ਸੀ, ਹੁਣ ਨਹੀਂ ਹੁੰਦੀਆਂ, ਕਿਉਂਕਿ ਉਦੋਂ ਮਾਵਾਂ ਵਿਚਾਰੀਆਂ ਕੋਲ ਸਾਧਨ ਨਹੀਂ ਸੀ ਨਹੀਂ ਹੈਗੇ ਬੱਚਿਆਂ ਨੂੰ ਨਵਾਉਣ ਦੇ। ਹੁਣ ਤੇ ਨਿੱਕੇ ਨਿੱਕੇ ਬਰੱਸ਼ ਹੈਗੇ ਆ, ਉਹਨਾਂ ਨੂੰ ਕਿੰਨੀ ਕਿੰਨੀ ਵਾਰੀ ਨਵਾਉਂਦੇ ਆ ਆਪਾਂ, ਬੱਚਿਆਂ ਨੂੰ ਧਵਾਉਂਦੇ ਆ, ਜੜਾਵਾਂ ਹੁੰਦੀਆਂ ਹੀ ਨਹੀਂ।
ਤੋ ਉਹ ਵਾਲ ਦੇ ਨਾਲ ਮਿੱਟੀ, ਉਹ ਮੈਲ ਜੰਮੀ ਜਾਣੀ ਹੌਲੀ ਹੌਲੀ, ਉਹ ਮੁੜ ਕੇ ਜੜੇਵੇਂ ਜਿਹੇ ਬਣ ਜਾਣੇ। ਤੇ ਕਈਆਂ ਕਹਿਣਾ ਸਾਡੇ ਘਰ ਤੇ ਫੱਕਰ ਹੀ ਪੈਦਾ ਹੋਇਆ ਭੈਣੇ। ਵੀ ਫੱਕਰ ਆਪੇ ਪੈਦਾ ਹੋਣਾ, ਤੁਸੀਂ ਨਵਾਇਆ ਨਹੀਂ ਤੇ ਫੱਕਰ ਹੀ ਪੈਦਾ ਹੋਣਾ। ਉਹ ਉਹਨੂੰ ਮਲ ਕੇ ਨਵਾਓ, ਥੱਲਿਓਂ ਚੰਗਾ ਭਲਾ ਬੰਦਾ ਨਿਕਲ ਆਉਣਾ। ਉਹ ਫੱਕਰ ਨਹੀਂ ਹੈਗਾ, ਮੈਲ ਨੇ ਫੱਕਰ ਬਣਾਇਆ। ਕਈ ਬਾਅਦ ਚ ਵੀ ਬਣਾ ਲੈਂਦੇ ਆ। ਬੋਹੜ ਦਾ ਦੁੱਧ ਤੁਸੀਂ ਦਸ ਦਿਨ ਸਿਰ ਨੂੰ ਲਾਓ, ਵਾਲ ਜੁੜ ਜਾਣੇ ਆ, ਫੱਕਰ ਤਿਆਰ। ਫੱਕਰ ਕਿਹੜਾ ਬਾਹਰੋਂ ਕਿਤੇ ਲੈ ਕੇ ਆਉਣਾ, ਕੋਈ ਪੈਰਾਸ਼ੂਟ ਰਾਹੀਂ ਥੋੜ੍ਹਾ ਉਤਰਨਾ। ਤੇ ਸਾਡੇ ਸਮਾਜ 'ਚ ਇੱਦਾਂ ਦੇ ਫੱਕਰ ਵਾਧੂ ਤੁਰੇ ਫਿਰਦੇ ਆ। ਇੱਥੇ ਕੰਘਾ ਦੋਨੋਂ ਵਕਤ ਕਰ, ਭਾਈ ਨੰਦ ਲਾਲ ਜੀ ਕਹਿੰਦੇ ਆ, ਕੰਘਾ ਦੋਨੋਂ ਵਕਤ ਕਰ। ਆ ਜਦੋਂ ਸਵੇਰੇ ਉੱਠ ਕੇ ਦਸਤਾਰ ਸਜਾਈਦੀ, ਬੰਦਾ ਕੰਘਾ ਕਰਕੇ ਜਦੋਂ ਦਸਤਾਰ ਸਜਾਉਂਦਾ, ਇਹ ਵੀ ਐਕਸਰਸਾਈਜ਼ ਆ ਸਿਰ ਦੀ। ਤੁਹਾਡਾ ਸਿਰ ਦਰਦ ਕਰਦਾ ਹੋਵੇ ਨਾ, ਤੁਸੀਂ ਇਹਦਾ ਕੰਘਾ ਕਰੋ ਪਿਆਰ ਨਾਲ, ਅੱਧਾ ਸਿਰ ਦਰਦ ਉੱਦਾਂ ਠੀਕ ਹੈ। ਜਦੋਂ ਰਾਤ ਨੂੰ ਸ਼ਾਮਾਂ ਨੂੰ ਫਿਰ ਦਸਤਾਰ ਲਾਹ ਕੇ ਫਿਰ ਕੰਘਾ ਕਰਕੇ ਸੌਣਾ ਵਾ, ਤੇ ਤੁਹਾਡੇ ਸਿਰ ਦੀ ਐਕਸਰਸਾਈਜ਼ ਆ। ਕੰਘਾ ਦੋਨੋਂ ਵਕਤ ਕਰ, ਪਾਗ ਚੁਨੇ ਕਰ ਬਾਂਹਦੇ, ਦਾਤਣ ਨੀਤ ਕਰੇ ਨਾ ਦੁੱਖ ਪਾਵੇ ਲਾਲ ਜੀ। ਭਾਈ ਨੰਦ ਲਾਲ ਜੀ ਨੇ ਲਿਖਿਆ।